हा हा माता माता ਅੱਜ ਜਿਹੜੀ ਸ਼ਾੜੇ ਚੌਂਗ ਦੇ ਵਿੱਚ ਗੁਰਪਤਵੰਨ ਸਿੰਘ ਪੰਨੂ ਦਾ ਬੁਤਲਾ ਖੋਕਿਆ ਵਾ ਪਿਛਲੇ ਕਾਫੀ ਸਾਲਾਂ ਤੋਂ ਪੰਜਾਬ ਦੇ ਲੋਕਾਂ ਨੂੰ ਪਰੇਸ਼ਾਨ ਕਰਨਾ ਪੰਜਾਬ ਬਾਰੇ ਗਲਤ ਬੋਲਣਾ ਹਿੰਦੁਸਤਾਨ ਬਾਰੇ ਗਲਤ ਬੋਲਣਾ ਹਿੰਦੁਸਤਾਨ ਦੀ ਸਰਕਾਰ ਬਾਰੇ ਗਲਤ ਬੋਲਣਾ ਲੋਕਾਂ ਵਿੱਚ ਵੰਡ ਪਾਉਣ ਦੀ ਕੋਸ਼ਿਸ਼ ਕਰਨਾ ਭਾਵੇਂ ਉਹ ਧਰਮਾਂ ਦੇ ਨਾਂ ਤੇ ਭਾਵੇਂ ਉਹ ਜਾਤਾਂ ਦੇ ਨਾਂ ਤੇ ਭਾਵੇਂ ਛੇਤਰ ਦੇ ਨਾਂ ਤੇ ਇਹ ਗੁਰਪਤਵੰਨ ਸਿੰਘ ਪੰਨੂ ਦਾ ਕੰਮ ਆ ਅੱਜ ਉਹਨੇ ਪੰਨੂ ਨੇ ਕੀ ਕਤੂਰ ਕੀਤੀ ਆ ਸਾਡੇ ਅੰਮ੍ਰਿਤਸਰ ਦੇ ਵਿੱਚ ਉਹਨੇ ਸਾਡੇ ਸ਼ਿਵਾਲਾ ਭਾਈਆਂ ਮੰਦਿਰ ਦੇ ਸਾਹਮਣੇ ਜਿਹੜਾ ਦੇਸ਼ ਵਿਰੋਧੀ ਨਾਰੇ ਲਿਖੇ ਆ ਅੱਜ ਉਹਨੇ ਸਾਡੇ ਜਿਹੜਾ ਰੇਲਵੇ ਸਟੇਸ਼ਨ ਹੈ ਉਹਦੇ ਸਾਹਮਣੇ ਦੇਖੋ ਦੀ ਨਾਰੇ ਲਿਖੇ ਆ ਅੱਜ ਸਾਡਾ ਖਾਲਸਾ ਕਾਲਜ ਜਿਹੜਾ ਵਾ ਜਿੱਤੇ ਸਾਡਾ ਯੂਥ ਪੜਦਾ ਵਾ ਉੱਥੇ ਦੇਖੋ ਦੀ ਨਾਰੇ ਲਿਖੇ ਆ ਉਹਦਾ ਮਹੱਤਵ ਉਹਦਾ ਕਹਿੰਦਾ ਮਤਲਬ ਇਹ ਵਾ ਕਿ ਸਾਡੇ ਦੇਸ਼ ਦੇ ਲੋਕੀ ਟੁੱਟਣ ਸਾਡੇ ਯੂਥ ਜਿਹੜਾ ਵਾ ਉਹ ਵਾਪਸ ਲੜੇ ਉੱਚ ਪੰਜਾਬ ਦੀ ਪੰਜਾਬ ਭਗਤੀ ਦੀ ਭਾਵਨਾ ਦੇਸ਼ ਭਗਤੀ ਦੀ ਭਾਵਨਾ ਖਤਮ ਹੋਵੇ ਤੇ ਪੰਜਾਬ ਦੇਸ਼ ਨੂੰ ਅੱਡ ਹੋ ਜੇ ਇਹ ਉਹਦਾ ਸੁਪਨਾ ਵਾ ਮੰਗੇਰੀ ਲਾਲ ਦੇ ਸੀ ਇਹਨਾਂ ਸੁਪਨੇ ਵਾਲਾ ਸੁਪਨਾ ਵਾ ਜਿਹੜਾ ਕਿ ਜ਼ਿੰਦਗੀ ਭਰ ਪੂਰਾ ਨਹੀਂ ਹੋ ਸਦਾ ਉਹਨੇ ਮਰਨ ਤੋਂ ਬਾਅਦ ਉਹ 10 ਜਨਮ ਲੈ ਲੈਣਾ ਤੇ ਤਾਂ ਵੀ ਪੂਰਾ ਨਹੀਂ ਹੋ ਸਦਾ ਉਦੀ ਵਜ੍ਹਾ ਕੀ ਆ ਕਿ ਪੰਜਾਬ ਦੇ ਹਿੰਦੂ ਸਿੱਖ ਇੱਕ ਨੇ ਪੰਜਾਬ ਦੇ ਲੋਕਾਂ ਦੇ ਵਿੱਚ ਪੰਜਾਬ ਦੇ ਖੂਨ ਵਿੱਚ ਜਿਹੜਾ ਹੈਗਾ ਨਾ ਉਹ ਦੇਸ਼ ਭਗਤੀ ਆ ਜਿਵੇਂ ਅਸੀਂ ਪੰਜਾਬ ਨੂੰ ਪਿਆਰ ਕਰਦੇ ਆ ਓਵੇਂ ਹੀ ਦੇਸ਼ ਨੂੰ ਪਿਆਰ ਕਰਦੇ ਆ ਇਹ ਭਗਵੰਤ ਪੰਨੂ ਵਰਗੇ ਜਿਹੜੇ ਬੰਦੇ ਆ ਨਾ ਇਹ ਆਹੋ ਜਿਹੇ ਹਜ਼ਾਰਾਂ ਲੱਖਾਂ ਨੂੰ ਤੁਰੇ ਫਿਰਦੇ ਆ ਪਰ ਪੰਜਾਬ ਦਾ ਕੁਝ ਵੰਗਾਰ ਨਹੀਂ ਸਕਦੇ ਨਾ ਵੰਗਾਰ ਸਕਦੇ ਅੱਜ ਕਿਵੇਂ ਤੁਸੀਂ ਪ੍ਰਦਰਸ਼ਨ ਕੀਤਾ ਉਹਦੇ ਖਿਲਾਫ ਅੱਜ ਅਸੀਂ ਪੰਨੂ ਦਾ ਪੁਤਲਾ ਬਣਾ ਕੇ ਸਾੜਿਆ ਵਾ ਉਹਦਾ ਪੁਤਲਾ ਤੇ ਉਹਦਾ ਲੋਕੀ ਸਵੇਰੇ ਸ਼ਾਮ ਸਾੜਦੇ ਆ ਜਿਹੜੇ ਬੰਦਾ ਜਿਹੜਾ ਬੰਦਾ ਦੇਸ਼ ਭਗਤ ਆ ਜੋ ਦੇਸ਼ ਨੂੰ ਪਿਆਰ ਕਰਦਾ ਪੰਜਾਬ ਨੂੰ ਤੇ ਹਿੰਦੁਸਤਾਨ ਨੂੰ ਪਿਆਰ ਕਰਦਾ ਵਾ ਉਹ ਪੰਨੂ ਨੂੰ ਹਮੇਸ਼ਾ ਹੀ ਗਾਲਾਂ ਕੱਢਦਾ ਵਾ ਉਹ ਪੰਨੂ ਦੇ ਲਾਗੇ ਨਹੀਂ ਲੱਗਦਾ ਪੰਨੂ ਦੀ ਗੱਲ ਨਹੀਂ ਸੁਣਦਾ ਉਹ ਪੰਨੂ ਦੇ ਖਿਲਾਫ ਹੀ ਚੱਲਦਾ ਵਾ ਉਹਦੇ ਮਨ 'ਚ ਹਮੇਸ਼ਾ ਹੀ ਪੰਨੂ ਵਰਗੇ ਲੋਕ ਜਿਹੜੇ ਆ ਉਹ ਉਹਨੂੰ ਅਸੀਂ ਇਨਸਾਨ ਨਹੀਂ ਕਹਿ ਸਕਦੇ ਉਹਨੂੰ ਜਾਨਵਰ ਤੋਂ ਪਤਾ ਕਰਨੇ ਆ ਤੇ ਇਹ ਬੰਦਾ ਜਿਸ ਜੇਸੇ ਜੰਮਿਆ ਹੋਵੇ ਤੇ ਉਸ ਜੇਸੇ ਤੋੜਨ ਦੀ ਗੱਲ ਕਰੇ ਇਸ ਲਈ ਅਸੀਂ ਕਹਿੰਦੇ ਆ ਕਿ ਕੋਈ ਵੀ ਬੰਦਾ ਕੋਈ ਵੀ ਇਨਸਾਨ ਜਿਹੜਾ ਭਾਰਤ ਦੀ ਧਰਤੀ ਦੇ ਪੰਜਾਬ ਦੀ ਧਰਤੀ ਜੰਮਿਆ ਵਾ ਕੋ ਕਦੀ ਵੀ ਦੇਸ਼ ਭਗਤੀ ਤੋਂ ਅੱਡ ਨਹੀਂ ਹੋ ਸਕਦਾ ਮੈਨੂੰ ਸਮਝ ਆ ਰਿਹਾ ਇੱਕ ਬੰਦੇ ਪੰਜਾਬ ਦੇ ਵਿੱਚ ਜਿਹੜੇ ਆ ਉਹਨੂੰ ਖਾਲਿਸਤਾਨ ਦੇ ਜਿਹੜੇ ਜੇ ਹਲੋਧਨ ਲਾਇਏ ਨੇ ਇੱਕ ਬੰਦੇ ਬੰਦਾ ਨਾ ਕਰਦਾ ਦੂਜੇ ਬੰਦੇ ਰੱਖਿਆ ਬੰਦੇ ਨੇ ਜਿਹਦੇ ਬੰਦੇ ਆਪਾਂ ਕਹਿੰਦੇ ਜਨਮਸ਼ਤਮੀ ਵੀ ਨਹੀਂ ਆ ਰਹੀ ਕਿੰਨਾ ਵੇਚਦੇ ਆ ਤਿਹਾਾਰ ਦੇ ਦੇਖੋ ਜੀ 15 ਅਗਸਤ ਨੂੰ ਤੁਹਾਡਾ ਦੇਸ਼ ਤੇ ਜਾਦ ਹੋਇਆ ਸਾਰਾ ਦੇਸ਼ ਪੰਜਾਬ ਵੀ ਮਨਾਉਂਦਾ ਵਾ ਤੇ ਸਾਰਾ ਦੇਸ਼ ਵੀ ਮਨਾਉਂਦਾ ਵਾ ਰੱਖਿਆ ਬੰਦਰਾ ਦਾ ਦੇਸ਼ ਮਨਾਉਂਦਾ ਸਾਰੇ ਤਿਹਾਰ ਅਸੀਂ ਮਿਲਵਰਤ ਕੇ ਹਿੰਦੂ ਸਿੱਖ ਮੁਸਲਮਾਨ ਈਸਾਈ ਇਹ ਸਾਰੇ ਮਿਲਵਰਤ ਕੇ ਮਨਾਉਂਦੇ ਆ ਸਾਡੇ ਦੇਸ਼ ਭਗਤੀ ਦੀ ਭਾਵਨਾ ਖਾਲਿਸਤ ਉਹ ਨਾਂ ਦਾ ਰੋਲਾ ਕੀ ਆ ਪੈਸੇ ਕਮਾਣ ਦਾ ਰੋਲਾ ਵਾ ਪੰਨੂ ਵਰਗੇ ਲੋਕ ਪੈਸਾ ਕਮਾਣਾ ਜਾਂਦੇ ਆ ਜਿਹੜੇ ਸਾਡੇ ਲੋਕੀ ਇੰਡੀਆ ਦੇ ਬਾਹਰ ਬੈਠੇ ਆ ਉਹਨਾਂ ਨੂੰ ਢੜਕਾ ਕੇ ਪੈਸਾ ਕਮਾਣਾ ਜਾਂਦੇ ਆ ਨਾ ਖਾਲਿਸਤਾਨ ਕਦੀ ਬਣਿਆ ਵਾ ਨਾ ਕਦੀ ਬਣ ਸਕਦਾ ਵਾ ਇਹ ਪੰਨੂ ਦੀ ਸੋਚ ਉਹਦੀ ਉਹਦੇ ਨਾਲ ਦੀ ਮੜੀਆਂ ਜਾਏ